ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਆਕਲੀਆ ਜਲਾਲ ਵਿਖੇ, ਜੋ ਕਿ ਆਪਣੇ ਨਗਰ ਵਿੱਚ ਆਪਣੀ ਮੇਨ ਫਿਰਨੀ ਸੜਕ ਦੇ ਆਲੇ ਦੁਆਲੇ ਇੰਟਰਲਾਕ ਦਾ ਕੰਮ ਚੱਲ ਰਿਹਾ ਤੇ ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ, ਮੋਹਤਬਾਰ ਸੱਜਣ ਮੌਜੂਦ ਹਨ। ਆਓ ਇਸ ਕਾਰਜ ਬਾਰੇ ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ। ਸਰਦਾਰ ਜਗਦੇਵ ਸਿੰਘ ਜੀ, ਸਾਬਕਾ ਸਰਪੰਚ ਸਾਹਿਬਾਨ, ਆਓ ਪਹਿਲਾਂ ਉਹਨਾਂ ਨੂੰ ਮਿਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਵਿਕਾਸ ਦੇ ਕੰਮ ਹੋ ਰਹੇ ਹੈ, ਇਹ ਮੌਜੂਦਾ ਸਰਕਾਰ ਜੋ ਆਮ ਪਾਰਟੀ ਦੀ ਸਰਕਾਰ ਹੈ, ਇਹਦੇ ਸਦਕਾ ਹੀ ਹੋ ਰਹੇ ਹੈ ਕੰਮ। ਇਸੇ ਤੇ ਕੰਮ ਹੋਣਾ ਚਾਹੀਦੀ ਹੈ। ਜੋ ਸਾਡੇ ਪਿੰਡ ਦੀ ਫਿਰਨੀ ਗੁਰੂ ਘਰ ਨੂੰ ਤੱਕ ਆਉਂਦੀ ਹੈ ਤੇ ਸਕੂਲ ਨੂੰ ਲੱਗਦੀ ਹੈ, ਇਸ ਤੇ ਇੰਟਰਲੋਕ ਲੱਗ ਰਹੀ ਹੈ। ਲੋਕ ਬੜੀ ਸਲਾਹਤਾ ਕਰਦੇ ਲਾਂਘੇ ਟੱਪੇ ਦਾ ਰਸਤਾ ਹਰ ਵਕਤ ਇੱਥੋਂ ਹਰ ਕੋਈ ਲੰਘਣਾ ਹੈ, ਗਰੀਬ ਅਮੀਰ ਨੇ ਲੰਘਣਾ ਹੈ। ਇਹ ਜਿਹੜਾ ਰਸਤਾ ਹੈ, ਇਹ ਸਭ ਦਾ ਸਾਂਝਾ ਹੈ। ਮੰਡੀ ਨੂੰ ਵੀ ਲੱਗਦਾ, ਸਕੂਲ ਨੂੰ ਵੀ ਲੱਗਦਾ, ਗੁਰਦੁਆਰਾ ਸਾਹਿਬ ਨੂੰ ਵੀ ਲੱਗਦਾ, ਪੱਖਰਵਾੜ ਨੂੰ ਵੀ ਜਾਂਦਾ। ਇਸ ਰਸਤੇ 'ਤੇ ਬਹੁਤ ਮੇਨ ਰਸਤਾ ਹੀ ਹੈ, ਜੋ ਮੇਨ ਗਲੀ ਇਹ ਬਣ ਰਹੀ ਹੈ, ਸੋ ਬਹੁਤ ਹੀ ਵਧੀਆ ਬਣ ਰਹੀ ਹੈ ਇਹ। ਸੋ ਸਾਨੂੰ ਉਦਮ ਕਰਨਾ ਚਾਹੀਦਾ ਹੈ, ਸਰਕਾਰ ਨੂੰ ਗੁਣ ਗਾਉਣੇ ਚਾਹੀਦੇ ਸਾਨੂੰ ਵੀ ਇਹ ਸਰਕਾਰ ਨੇ ਕੰਮ ਕੀਤੇ ਹੈ। ਜਿਹੜੀ ਸਰਕਾਰ ਕੰਮ ਕਰਦੀ ਹੈ, ਉਹਦੇ ਗੁਣ ਜ਼ਰੂਰ ਕਰਨ ਗਾਉਣੇ ਚਾਹੀਦੇ ਹੈ ਅਤੇ ਵੋਟਾਂ ਵੀ ਵੱਧ ਤੋਂ ਵੱਧ ਪਾਉਣੀਆਂ ਚਾਹੀਦੀਆਂ। ਇਸ ਕਰਕੇ ਇਹੀ ਵਿਕਾਸ ਦੇ ਕੰਮ ਆ ਸਾਡੇ ਪਿੰਡ ਦੇ, ਜੋ ਗਲੀਆਂ ਨਾਲੀਆਂ ਵਿੱਚ ਇੰਟਰਲੋਕ ਲੱਗ ਰਹੀ ਹੈ। ਗਲੀਆਂ ਖਰਾਬ ਸੀਗੀਆਂ, ਬਹੁਤ ਜ਼ਿਆਦਾ ਸੁਧਾਰ ਹੋਇਆ ਗਲੀਆਂ ਨਾਲੀਆਂ ਦਾ। ਸੋ ਪੰਚਾਇਤ ਸਾਡੇ ਨਾਲ ਉਦਮ ਕਰੇ, ਅਸੀਂ ਨਾਲ ਉਹਨਾਂ ਦੇ ਸਹਿਯੋਗ ਦੇ ਕੇ ਸਾਰੇ ਕੰਮ ਕਰਨੇ ਚਾਹੀਦੇ।
ਸਰਦਾਰ ਧਰਮਿੰਦਰ ਸਿੰਘ ਜੀ, ਆਓ ਉਹਨਾਂ ਤੋਂ ਵੀ ਇਸ ਕਾਰਜ ਬਾਰੇ ਜਾਣਕਾਰੀ ਲੈਂਦੇ ਹਾਂ। ਹਾਂਜੀ,
ਸਭ ਤੋਂ ਪਹਿਲਾਂ ਤਾਂ ਬੂਟਾ ਜੀ, ਤੁਹਾਡੇ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਜਦੋਂ ਵੀ ਸਾਡੇ ਅਸੀਂ ਬੁ- ਬੁਲਾਉਣੇ ਆ ਤੁਸੀਂ ਸਾਡੇ ਬੋਲ ਤੇ ਆਉਣੇ ਆ। ਤੇ ਅਸੀਂ ਸਰਦਾਰ ਜੋ ਸਾਡੇ ਐਮ ਐਲ ਏ ਨੇ ਬਲ- ਬਲਕਾਰ ਸਿੰਘ ਸਿੱਧੂ ਜੀ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਪਾਰਟੀ ਇਹ ਜੁਆਇਨ ਕੀਤੀ ਸੀ, ਅਕਾਲੀ ਦਲ ਛੱਡ ਕੇ ਆਏ ਸੀ। ਸਾਡੇ ਨਿੱਕੇ ਜਿਹੇ ਬੋਲ ਤੇ ਕਹਿਣ ਤੇ ਉਹਨਾਂ ਨੇ ਇੰਟਰਲੋਕ ਟਾਇਲ ਇਹ ਸਾਨੂੰ ਲਵਾਉਣ ਦੀ ਇਜਾਜ਼ਤ ਦਿੱਤੀ। ਸਾਡੇ ਕੋਲੇ ਵਾਧੂ ਇੰਟਰਲੋਕ ਆ। ਉਹਨਾਂ ਨੇ ਆਪ ਆਖਿਆ ਸੀ ਵੀ ਜਿਵੇਂ ਮਰਜ਼ੀ ਇਹਨਾਂ ਦਾ ਕੰਮ ਰੁਕਣਾ ਨਹੀਂ ਚਾਹੀਦਾ, ਉਧਾਰ ਚੱਕੋ, ਜਿਵੇਂ ਮਰਜ਼ੀ ਚੱਕੋ, ਮਹਿਕਮੇ ਨੂੰ ਹਦਾਇਤ ਕੀਤੀ ਸੀ ਉਹਨਾਂ ਨੇ। ਬਾਕੀ ਇਹ ਨਾਂਗਾ ਗੁਰੂ ਘਰ ਨੂੰ ਆ, ਸਰਕਾਰੀ ਸਕੂਲ ਨੂੰ ਆ ਤੇ ਪੱਖਰਵੱਟ ਨੂੰ ਸੰਗਤ ਜਾਂਦੀ ਆ ਬਾਬਿਆਂ ਦੇ। ਤੇ ਆ ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਿਆ, ਕਿਉਂਕਿ ਆ ਸਰਪੰਚ ਸਾਹਿਬ ਦਾ ਘਰ ਆ ਜਿਹੜੇ ਪਹਿਲਾਂ ਸੀ ਕਾਂਗਰਸ ਪਾਰਟੀ ਦੇ, ਅਸੀਂ ਉਹਨਾਂ ਦੇ ਬਾਰਾਂ 'ਚ ਵੀ ਪਹਿਲ ਦੇ ਆਧਾਰ ਤੇ ਆਪ ਖੜ੍ਹ ਕੇ ਲਵਾਈ ਆ। ਅਸੀਂ ਸਭ ਨੂੰ ਇੱਕ ਨਿਗਾਹ ਨਾਲ ਦੇਖਦੇ ਆ।
ਠੀਕ ਹੈ।
ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਸਰਕਾਰ ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦੀ ਆ, ਆਪਾਂ ਇੱਧਰ ਵੱਧ ਚੜ੍ਹ ਕੇ ਪਾਰਟੀ ਦਾ ਸਹਿਯੋਗ ਦਈਏ ਤੇ ਪਾਰਟੀ ਦੇ ਨਾਲ ਆਈਏ ਜੀ।
ਇਹ ਅੱਗੇ ਹੀ
ਰਹਿੰਦੇ ਆ, ਅਧੂਰੇ ਪਏ ਆ, ਉਹ ਸਾਰੇ ਅਸੀਂ ਪਹਿਲ ਦੇ ਆਧਾਰ 'ਤੇ ਕਰਾਵਾਂਗੇ।
ਇਹ ਜਿਹੜੇ ਪੁਰਾਣੇ ਵਰਕਰ ਆਮ ਆਦਮੀ ਪਾਰਟੀ ਦੇ, ਪੰਮਾ ਜੀ ਹੋ ਗਏ, ਹੋਰ ਬਾਈ ਜੀ ਸਾਰੇ, ਅਸੀਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਅੱਗੇ ਲਾ ਕੇ ਕੋਈ ਵੀ ਕੰਮ ਇਹਨਾਂ ਨੂੰ ਨਾਲ ਰੱਖ ਕੇ ਅਸੀਂ ਕਰਦੇ ਹਾਂ। ਸਾਨੂੰ ਬਹੁਤ ਹੀ ਅਸੀਂ ਧੰਨਵਾਦ, ਸਾਡੇ ਕੋਲ ਲਫ਼ਜ਼ ਹੈ ਨਹੀਂ ਐਮਐਲਏ ਸਾਹਿਬ ਦੇ, ਕਿਉਂਕਿ ਪੰਚਾਇਤ ਜਿੰਨਾ ਰੁਤਬਾ ਸਾਨੂੰ ਦੇਈ ਬੈਠੇ ਆ। ਪੰਚਾਇਤ ਨੇ ਆਪਦੇ ਕੰਮ ਅਲੱਗ ਕਰਨੇ ਆ, ਸ- ਸਾਨੂੰ ਵੀ ਉਨੀ ਪਾਵਰ ਦੇਈ ਬੈਠੇ ਆ, ਪਰ ਇਹੋ ਜਿਹੀ ਸਰਕਾਰ ਸਾਨੂੰ ਨਾ ਮਿਲੀ ਆ ਤੇ ਨਾ ਮਿਲਣੀ ਆ।
ਠੀਕ ਹੈ, ਬਾਕੀ ਸਾਰਿਆਂ ਨੂੰ ਰਲ ਮਿਲ ਕੇ ਪਿੰਡ ਦਾ ਵਿਕਾਸ ਕਰਾਉਣਾ ਚਾਹੀਦਾ ਜੀ ਉੱਪਰ ਉੱਠ ਕੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਮ ਆਦਮੀ ਪਾਰਟੀ ਦੇ ਸ੍ਰੀ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਸਾਡੇ ਹਲਕੇ ਦੇ ਵਿਧਾਇਕ ਸਰਦਾਰ ਬਲਕਾਰ ਸਿੰਘ ਜੀ ਸਿੱਧੂ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਾਬਾ ਤਰਲੋਚਨ ਸਿੰਘ ਮਾਰਗ ਦਾ ਇਹ ਇੰਟਰਲੋਕ ਦਾ, ਨਾਲ ਸਕੂਲ ਤੇ ਦਾਣਾ ਮੰਡੀ ਦਾ ਵੀ ਇਹ ਇੰਟਰਲੋਕ ਦਾ ਕੰਮ ਸ਼ੁਰੂ ਕੀਤਾ, ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਗੱਡੀ ਵੀ।
ਜੋ ਕਿ ਸਾਡੇ ਆਮ ਆਦਮੀ ਦੇ ਐਮ ਐਲ ਏ ਬਲਕਾਰ ਸਿੰਘ ਸਿੱਧੂ ਬਣੇ ਹਨ, ਉਹਨਾਂ ਦੇ ਕੰਮਾਂ ਤੋਂ ਅਸੀਂ ਬਹੁਤ ਹੀ ਖੁਸ਼ ਹਾਂ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੇ ਪਿੰਡ ਦੇ ਜਿੰਨੇ ਵੀ ਵਰਕਰ ਹਨ, ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ। ਸਾਰੇ ਕੰਮ ਵਧੀਆ ਚੱਲੀ ਜਾਂਦੇ ਹਨ, ਇੰਟਰਲੋਕ ਦਾ ਕੰਮ ਵੀ ਚੱਲੀ ਜਾਂਦਾ, ਹੋਰ ਵੀ ਕੰਮ ਜਿੰਨੇ ਹੈਗੇ ਸਾਰੇ ਬਹੁਤ ਵਧੀਆ ਚੱਲੀ ਜਾਂਦੇ ਹਨ। ਇਹਨਾਂ ਦੇ ਕੰਮਾਂ ਤੋਂ ਅਸੀਂ ਬਹੁਤ ਖੁਸ਼ ਹਾਂ। ਸਾਰੀ ਪਾਰਟੀ, ਪਿੰਡ ਦੇ, ਨਗਰ ਦੇ ਸਾਰੇ ਲੋਕ ਵਧੀਆ ਖੁਸ਼ ਹਨ।
ਵੀਰ ਸਿੰਘ ਜੀ, ਤੁਸੀਂ ਤਾਂ ਮਿਸਤਰੀ ਦਾ ਕੰਮ ਕਰਦੇ ਆ, ਜੋ ਇੰਟਰਲੋਕ ਲੱਗ ਰਹੀ ਆ ਜੀ, ਤੁਹਾਡੇ ਖਿਆਲ ਨਾਲ ਪੂਰੀ ਵਧੀਆ ਪ੍ਰੋਪਰ ਢੰਗ ਨਾਲ ਲੱਗ ਰਹੀ ਹੈ ਜੀ, ਥੱਲੇ ਲਾਲ ਬਜਰੀ ਪੈ ਕੇ ਰੇਤਾ ਵਗੈਰਾ?
ਹਾਂਜੀ। ਹਾਂ, ਇਹ ਬਹੁਤ ਵਧੀਆ ਲੱਗ ਰਹੀ ਹੈ ਜੀ। ਪਿੱਛੇ ਵੀ ਅਸੀਂ ਸਾਰਾ ਉਹ ਕੰਮ ਆਪਦੇ ਹੱਥੀਂ ਦੇਖ ਰੇਖ ਕਰਾਇਆ, ਇੱਦੋਂ ਪਿਛਲਾ ਜਿਹੜਾ ਹੋਇਆ ਬਹੁਤ ਵਧੀਆ ਹੋਇਆ, ਪੂਰੀ ਵਧੀਆ ਕੁੱਟ ਕਟਾਈ ਕੀਤੀ ਹੈ।
ਹਾਂਜੀ।
ਬਾਕੀ ਮਿਸਤਰੀ ਵੀ ਬਹੁਤ ਵਧੀਆ ਕੰਮ ਕਰ ਰਹੇ ਆ ਜੀ ਇਹ, ਅਤੇ ਬਹੁਤ ਵਧੀਆ ਢੰਗ ਨਾਲ ਲੱਗ ਰਹੀ ਹੈ ਲੋਕ ਟਾਇਲ।
ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।